ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦੇ। ਸਨੇਹਾ ਮੈਮ ਸਾਡੇ ਨਾਲ ਮੌਜੂਦ ਨੇ, Finland Study Visa ਤੇ ਇੱਕ ਵਾਰ ਫੇਰ ਸਾਡੇ ਨਾਲ ਗੱਲ ਸਾਂਝੀ ਕਰਨਗੇ। Finland Study Visa ਦਾ ਕੀ success rate ਹੈ ਔਰ Finland Study Visa ਹੁਣ ਕਿਸ ਤਰ੍ਹਾਂ ਦੇ ਟ੍ਰੈਂਡ ਦੇ ਵਿੱਚ ਹੈ, ਪੂਰੀ ਕਲੈਰਿਟੀ ਸਾਨੂੰ ਸਨੇਹਾ ਮੈਮ ਦੇਣਗੇ। ਬਹੁਤ ਸਵਾਗਤ ਹੈ, ਮੈਂ ਚਾਹੂੰਗਾ ਪੂਰੀ ਵੀਡੀਓ ਸ਼ੁਰੂ ਕਰੋ।
ਸੋ Finland Study Visa ਦੀ ਗੱਲ ਕਰੀਏ ਤਾਂ ਕੀ success rate ਚੱਲ ਰਿਹਾ, ਕਿਹੜਾ ਕਮਿੰਗ intake ਆ, ਕੀ ਰਿਕੁਆਇਰਮੈਂਟਸ ਹੈਗੀਆਂ, ਸਾਰਿਆਂ ਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ। ਸੋ success rate ਦੀ ਗੱਲ ਕਰੀਏ ਤੇ ਗੁੱਡ ਨਿਊਜ਼ ਹੈਗੀ ਆ ਕਿ september intake ਦੇ ਫਿਨਲੈਂਡ ਦੇ study ਵੀਜ਼ਾਸ ਆਨੇ ਸਟਾਰਟ ਹੋ ਗਏ ਆ। ਔਰ ਉਸ ਤੋਂ ਇਲਾਵਾ ਹੁਣ ਅਗਰ ਕਮਿੰਗ intake ਦੀ ਗੱਲ ਕਰੀਏ ਤਾਂ ਤੁਸੀਂ January intake ਕਰ ਸਕਦੇ ਆ। Benefits ਦੀ ਗੱਲ ਕਰੀਏ ਤਾਂ ਫਿਨਲੈਂਡ ਇੱਕ ਇੱਦਾਂ ਦੀ ਕੰਟਰੀ ਹੈ ਜਿੱਥੇ ਤੁਸੀਂ ਸਪਾਊਸ ਵੀਜ਼ੇ ਤੇ ਜਾਣਾ ਚਾਹੁੰਦੇ ਹੋ ਤਾਂ ਤੁਹਾਡਾ ਜਿਹੜਾ ਮੇਨ ਐਪਲੀਕੈਂਟ ਹੈ, ਚਾਹੇ ਉਹ ਪਲੱਸ ਟੂ ਆ, ਤਾਂ ਵੀ ਉਹ ਆਪਣੇ ਸਪਾਊਸ ਨੂੰ ਆਪਣੇ ਨਾਲ ਲੈ ਕੇ ਜਾ ਸਕਦਾ ਵਾ। ਸੋ ਐਜੂਕੇਸ਼ਨ ਸਿਰਫ ਜਿਹੜੀ ਬੇਸਿਕ ਆ ਉਹ ਪਲੱਸ ਟੂ ਚਾਹੀਦੀ ਆ। ਅਗਰ ਤੁਸੀਂ ਵਿਦਆਊਟ ielts ਕਰਨਾ ਚਾਹੁੰਦੇ ਹੋ ਤਾਂ ਤੁਸੀਂ ਡਿਪਲੋਮੇ ਤੇ ਜਾਓਗੇ, ਫਰਦਰ ਤੁਹਾਨੂੰ ਕੋਈ ਸੈਟਲਮੈਂਟ ਔਰ ਆਪਣਾ ਸਪਾਂਸਰ ਦੇਖਣਾ ਪਏਗਾ। ਬਟ ਅਗਰ ਤੁਸੀਂ ਡਿਗਰੀ ਪ੍ਰੋਗਰਾਮ ਤੇ ਜਾਂਦੇ ਹੋ, ਉੱਥੇ ਬੈਚਲਰਸ ਤਿੰਨ ਸਾਲ ਦੀ ਆ, ਮਾਸਟਰਸ ਦੋ ਸਾਲ ਦੀ ਹੈਗੀ ਆ। ਔਰ ਫਿਨਲੈਂਡ ਦਾ ਇੱਕ ਰੂਲ ਹੈ ਕਿ ਤੁਸੀਂ ਚਾਰ ਸਾਲ ਲੀਗਲ ਪ੍ਰੋਸੈਸ ਤੇ ਰਹਿੰਦੇ ਹੋ ਤਾਂ ਤੁਸੀਂ ਉੱਥੇ ਦੇ pr ਹੋ ਜਾਂਦੇ ਹੋ। ਅਗਰ ਤੁਸੀਂ ਬੈਚਲਰਸ ਲਿੱਤੀ ਤਾਂ ਵੀ ਤੁਹਾਡੇ ਕੋਲ ਤਿੰਨ ਸਾਲ ਦੋ ਸਾਲ ਦਾ ਵਰਕ ਪਰਮਿਟ ਆ, ਮਾਸਟਰਸ ਲਿੱਤੀ ਤਾਂ ਵੀ ਦੋ ਸਾਲ ਦੋ ਸਾਲ ਦਾ ਵਰਕ ਪਰਮਿਟ ਆ। ਸਪਾਊਸ ਨੂੰ ਪੂਰੇ ਵਰਕ ਰਾਈਟਸ ਮਿਲਣਗੇ ਔਰ ਉਸ ਤੋਂ ਇਲਾਵਾ ਤੁਹਾਡਾ ਸਪਾਊਸ ਤੁਹਾਡੇ ਨਾਲ ਜਾਏਗਾ। ਸੋ ਸਟਿਲ ਸਿਚੁਏਸ਼ਨ ਇਹ ਆ, ਜਿੱਦਾਂ ਬਾਕੀ ਕੰਟਰੀਜ਼ ਨਵੇਂ ਰੂਲਸ ਨੂੰ ਫੋਲੋ ਕਰ ਰਹੀਆਂ, ਆਉਣ ਵਾਲੇ ਟਾਈਮ 'ਚ ਆਪਾਂ ਕੁਝ ਕਹਿ ਨਹੀਂ ਸਕਦੇ, ਬਟ ਆਲ ਓਵਰ ਇਸ ਟਾਈਮ ਜਿਹੜੇ ਸਪਾਊਸ ਨਾਲ ਜਾਣਾ ਚਾਹੁੰਦੇ ਆ ਉਹਨਾਂ ਦੀ ਲੋ ਪ੍ਰੋਫਾਈਲ ਆ, ielts ਦਾ ਸਕੋਰ ਛੇ ਪੁਆਇੰਟ ਪੰਜ ਨਾਟ ਛੇ ਦੇ ਨਹੀਂ ਹੁੰਦੇ, ਤਾਂ ਉਹਨਾਂ ਬੈਸਟ ਆਪਸ਼ਨ ਫਿਨਲੈਂਡ ਆ। ਔਰ ਹੁਣ ਮੋਰ ਓਵਰ ਗ੍ਰੈਜੂਏਸ਼ਨ ਹੋਣੀ ਕਈ ਕੰਟਰੀਜ਼, ਸਾਰੀਆਂ ਕੰਟਰੀਜ਼ 'ਚ ਜ਼ਰੂਰੀ ਆ। ਸੋ ielts ਦੀ requirement ਦੀ ਵੀ ਗੱਲ ਕਰੀਏ ਤਾਂ ਛੇ ਨਾਟ ਲੈਸ ਦੈਨ ਪੰਜ ਪੁਆਇੰਟ ਪੰਜ ਬੈਂਡਸ ਚਾਹੀਦੇ ਆ। ਸੋ ਮੋਰ ਡਿਟੇਲ ਲਈ ਚੈਨਲ ਤੇ ਬਣੇ ਰਹੋ। ਔਰ ਅਗਰ ਤੁਸੀਂ visa ਆਫਿਸ ਦੇ ਨਾਲ application ਨੂੰ ਸਟਾਰਟ ਕਰਦੇ ਹੋ ਤਾਂ ਤੁਹਾਨੂੰ ਸਭ ਤੋਂ ਵੱਡਾ ਬੈਨੀਫਿਟ ਦਿੱਤਾ ਜਾਏਗਾ, ਤੁਹਾਡੇ ਤੋਂ ਸਾਰੇ ਦੇ ਸਾਰੇ ਪੈਸੇ ਲਿੱਤੇ ਜਾਣਗੇ ਵੀਜ਼ੇ ਤੋਂ ਬਾਅਦ।
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਅੱਜ ਦੇ ਐਕਸਪਰਟ ਨੇ ਸਾਡੇ ਨਾਲ ਬਹੁਤ ਹੀ ਮਹੱਤਵਪੂਰਨ ਗੱਲਾਂ ਸਾਂਝੀਆਂ ਕੀਤੀਆਂ ਨੇ। ਸਕਰੀਨ ਦੇ ਉੱਤੇ ਇਸ ਵਕਤ ਨੰਬਰ ਹੈ, ਵੀਡੀਓ ਦੇ ਉੱਪਰ ਨੰਬਰ ਹੈ, ਤੁਸੀਂ ਇਸ ਨੰਬਰ ਤੇ ਸੰਪਰਕ ਕਰੋ। ਤੁਸੀਂ ਨੇੜੇ ਦੇ ਆਫਿਸ 'ਚ ਵੀ ਵਿਜ਼ਿਟ ਕਰ ਸਕਦੇ ਹੋ, ਤੁਸੀਂ ਆਨਲਾਈਨ ਆਫਿਸ ਦੇ ਵਿੱਚ ਕੰਟੈਕਟ ਕਰ ਸਕਦੇ ਹੋ ਜਾਂ ਤੁਸੀਂ ਟੈਲੀਫੋਨ ਨੰਬਰ ਤੇ ਗੱਲ ਕਰਕੇ ਕਿਸੇ ਵੀ ਨੇੜੇ ਦੇ ਆਫਿਸ 'ਚ ਜਾਓ, ਆਨਲਾਈਨ ਤੁਸੀਂ ਆਪਣੀ ਫਾਈਲ ਲੌਜ ਕਰੋ, ਪਰ ਪੂਰੀ ਕਲੈਰਿਟੀ ਲਓ, ਪੂਰੀ ਤਸੱਲੀ ਕਰੋ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਧੰਨਵਾਦ।